ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ। ਤੇ
ਜੈ ਮਾਤਾ ਦੀ ਭਗਤੋ।
I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅਸੀਂ ਦਰਅਸਲ ਦਰਸ਼ਨ ਕਰਕੇ ਆਏ ਸੀਗੇ ਰਾਜਨੀ ਮਾਤਾ ਦੇ ਤੇ ਅਸੀਂ ਸੋਚਿਆ ਚਲੋ ਸ਼ਾਪਿੰਗ ਕਰ ਲਈਏ। ਤੇ ਸ਼ਾਪਿੰਗ ਕਰਨ ਅਸੀਂ ਯੂਜ਼ਲੀ ਜਾਈਦਾ ਆ Hoshiarpur. ਸਰਗਮ ਜੀ, ਕੀ ਹਾਲ ਚਾਲ?
ਬਸ ਵਧੀਆ ਵਧੀਆ ਜੀ, ਠੀਕ ਠਾਕ ਜੀ। ਤੁਸੀਂ ਸੁਣਾਓ ਜੀ, ਕਿੱਦਾਂ? ਵਧੀਆ ਜੀ?
ਠੀਕ ਆ।
ਸਭ ਵਧੀਆ ਵਧੀਆ, ਠੀਕ ਠਾਕ।
ਦੇ ਲਓ।
ਹੋਰ ਹੋਰ ਓਕੇ, ਚੜ੍ਹਦੀ ਕਲਾ।
ਉੱਥੇ ਜਾ ਕੇ ਹੋਣੀ ਚੜ੍ਹਦੀ ਕਲਾ।
ਹੋਰ ਹੋਰ।
ਉੱਥੇ ਜਾ ਕੇ ਕੀ ਹੋਣਾ?
ਖਰਚਾ ਹੀ ਹੋਣਾ ਉੱਥੇ, ਹੋਰ ਕੀ ਹੋਣਾ। ਚਲੋ ਜਾ ਕੇ ਦੇਖਦੇ ਆਂ ਜੀ ਹੁਣ ਉੱਥੇ ਕੀ ਹੁੰਦਾ।
ਤੇ ਚੱਲਦੇ ਆ। ਦਰਅਸਲ ਨਾ ਜਨਮ ਅਸ਼ਟਮੀ ਆ ਰਹੀ ਆ ਔਰ ਨਿਧੀ ਲਈ ਅਸੀਂ ਕੱਪੜੇ ਲੈਣੇ ਸੀਗੇ ਤੇ ਸਕੂਲ ਜਨਮ ਅਸ਼ਟਮੀ ਦਾ ਫੰਕਸ਼ਨ ਆ। ਤੇ ਚਲੋ ਚੱਲਦੇ ਆ। I hope ਵਧੀਆ ਜੀ ਸੋਹਣੀ ਜਿਹੀ ਡਰੈਸ ਮਿਲ ਜਾਵੇ ਰਾਧਾ ਰਾਣੀ ਵਾਸਤੇ। ਤੇ ਚੱਲਦੇ ਆ ਹੁਣ ਜਾ ਕੇ ਦੇਖਦੇ ਆ। ਪੁੱਜ ਗਏ Hoshiarpur. ਤੇ Hoshiarpur ਅਸੀਂ ਕਿਹੜੀ ਜਗ੍ਹਾ ਚੱਲੇ ਆ? ਤੇ ਦਰਅਸਲ ਅਸੀਂ ਚੱਲੇ ਆ Vishal ਮੈਗਾ ਮਾਰਟ ਤੇ ਵੀ ਮਾਰਟ ਚੱਲੇ ਆ। ਚੱਲਦੇ ਆ ਤੇ ਜਾ ਕੇ ਸ਼ਾਪਿੰਗ ਕਰਦੇ ਆ।
ਲੋ ਜੀ, ਆ ਗਏ ਆਪਾਂ Vishal mega mart. ਦੇਖੋ ਐ ਨਹੀਂ ਕਿੰਨਾ ਤੇਜ਼ ਤੇ ਤੁਰੇ ਆ ਲੈ। ਤੇ ਲੋ ਜੀ,
ਸਭ ਤੋਂ ਪਹਿਲਾਂ ਸ਼ਾਪਿੰਗ ਨਿਧੀ ਦੀ, ਬਟ ਇੱਥੇ ਆ ਕੇ ਦੇਖਿਆ ਕਿ ਚਲੋ
ਸਾਰੇ ਸਰਦੀਆਂ ਦੇ ਕੱਪੜੇ ਹਜੇ
ਲਾ ਦਿੱਤੇ ਆ ਪਾਸੇ।
ਤੇ ਲੋ ਜੀ, ਐ ਨੂੰ ਦੇਖੋ ਕੀ ਪਸੰਦ ਆਉਂਦਾ ਵਾ, ਦੇਖਦੇ ਆ।
ਨਿਧੀ ਲਈ ਦੇਖਦੀ ਪਈ ਮੈਂ ਸ਼ਰਟਸ।
ਕਿਹੜਾ ਇਹ
ਹਾਂ, ਨਿਧੀ ਆ ਰਹੀ ਹੈ ਨਾ, ਆ ਜਾਣਾ ਨਾ।
ਨਿਧੀ ਵਾਸਤੇ ਆ, ਵਧੀਆ। ਤੈਨੂੰ ਕੁਛ ਨਹੀਂ ਪਸੰਦ ਹੁੰਦਾ ਪਿਆ ਨੀ, ਉਹ ਘੁੰਮੀ ਜਾਂਦੇ ਆਲੇ ਦੁਆਲੇ।
ਛੋਟਾ।
ਹਾਂ, ਪਸੰਦ ਨਹੀਂ ਆਇਆ ਕੋਈ?
ਉੱਚੇ ਆ ਸਾਰੇ, ਮੈਨੂੰ ਲੰਬੇ ਲੰਬੇ ਪਸੰਦ ਆ।
ਇਹਨੂੰ ਕੋਈ ਪਸੰਦ ਨਹੀਂ ਆ, ਸਾਰੇ ਕਹਿੰਦੇ ਉੱਚੇ ਆ, ਹੈ ਨਹੀਂ ਆ, ਸ਼ੋਰਟ ਆ ਜ਼ਿਆਦਾ। ਇਹਦੀ ਵਾਸਤੇ ਕਿੱਟ ਦੇ ਦੇ ਸੀ ਐ ਨੀ, ਆਹ ਕਿੱਟ ਪਸੰਦ ਕੀਤੀ, ਪਰ ਮੈਨੂੰ ਕਿੱਟ ਇਹਨੂੰ ਕੋਈ ਖਾਸ ਨਹੀਂ ਲੱਗੀ ਐ ਨੀ।
ਮੈਂ ਤੁਹਾਨੂੰ ਕਿਹਾ ਤੁਹਾਨੂੰ ਜਿਹੜੀ ਪਸੰਦ ਆਂਦੀ ਉਹ ਲੈ ਲਓ।
ਤੇ ਚਲੋ ਦੇਖਦੇ ਹਾਂ ਕੀ ਚੀਜ਼ ਪਸੰਦ ਆਉਂਦੀ ਆ। ਪਰ ਫਾਈਨਲੀ ਮਤਲਬ ਮੈਨੂੰ ਇੰਨੀ ਕੋਈ ਪਸੰਦ ਨਹੀਂ ਆਈ, ਇੰਨੀ ਕੋਈ ਖਾਸ ਪਸੰਦ ਨਹੀਂ ਆਈ।
ਕੁਛ ਹੋਰ ਲੈ ਲਓ।
ਮੈਂ ਕੁੜਤੇ ਕੁੜਤੇ ਦੇਖੀ ਜਾਂਦੇ ਆ, ਪਸੰਦ ਅੱਜ ਕੋਈ ਨਹੀਂ ਆ ਰਿਹਾ ਨਹੀਂ ਹੈ ਨੀ।
ਉਦਾਂ ਸੋਹਣੇ ਲੱਗਦੇ ਹੁੰਦੇ ਤੇ ਦੱਸਿਆ ਹੀ ਨਹੀਂ।
ਤੇ ਮੇਰਾ ਬੁਰਾ ਹਾਲ ਕੀਤਾ ਹੋਇਆ ਜੀ, ਤਾਂ ਹਜੇ ਤੱਕ ਪਸੰਦ ਨਹੀਂ ਆਇਆ ਹਜੇ ਤੱਕ ਮੈਡਮ ਉਹਨਾਂ ਨੂੰ। ਨਹੀਂ ਪਸੰਦ ਆਇਆ।
ਮੈਂ ਆਪ ਬੋਰ ਹੋ ਗਈ ਆ, ਮੇਰੀਆਂ ਬਾਹਾਂ ਦੁਖਣ ਲੱਗ ਗਈਆਂ।
ਕੋਈ ਆਇਆ ਪਸੰਦ ਕਿ ਨਹੀਂ ਹੁਣ? ਪਰ ਆਉਣਾ ਘਰ ਹੀ ਚਲੋ ਜੀ, ਨਹੀਂ ਪਸੰਦ ਹੋਣਾ ਵਾ, ਹੈ ਨਹੀਂ ਕੋਈ ਪਸੰਦ ਆਉਣਾ।
ਕਲਰ ਬਹੁਤ ਡਾਰਕ ਆ।
ਸਾਰੇ ਕਲਰ ਇੱਧਰ ਹੀ ਆ, ਕੋਈ ਲਾਈਟ ਆ, ਕੋਈ ਜ਼ਿਆਦਾ ਡਾਰਕ ਹੈ। ਕੋਈ ਪਸੰਦ ਆ ਜਾਊਗਾ ਅੱਜ।
ਤੇ ਫਾਈਨਲੀ ਹੋਰ ਕੁਝ ਪਸੰਦ ਨਹੀਂ ਆਇਆ ਪੂਰੇ ਮੋਲ ਦੇ ਵਿੱਚੋਂ, ਸਿਰਫ ਬੈਗ ਪਸੰਦ ਆਇਆ ਨਾ ਐਨੀ। ਤਾਂ ਚਲੋ ਹੁਣ ਚੱਲਦੇ ਹਾਂ ਜੀ ਲੈ ਕੇ।
ਚਲੋ ਜੀ, ਸਰਗਮ ਦੀ ਵਾਰੀ, ਹੁਣ ਖੁਸ਼ ਹੋ ਗਏ ਕਿਉਂਕਿ ਮੈਨੂੰ ਕੁਝ ਪਸੰਦ ਨਹੀਂ ਆਇਆ ਇਸ ਕਰਕੇ। ਤੇ ਮੈਨਸ ਵੇਅਰ। ਹੂੰ ਹੂੰ
ਹਾਂ ਬਾਜੂ
ਦੇਖ ਲਓ ਜਿਹੜੀ ਪਸੰਦ ਆਉਂਦੀ ਆ।
ਲੋ ਜੀ, ਇੰਨਾ ਸਮਾਨ ਲੈ ਲਿਆ ਤਾਂ ਹੁਣ ਐ ਨਹੀਂ ਪਤਾ ਨਹੀਂ ਕੀ ਗਰੋਸਰੀ ਦਾ ਸਮਾਨ ਲੈਣ ਤੁਰ ਪਏ ਆ। ਬਸ ਕਰੋ ਜੀ ਹੁਣ, ਇੰਨਾ ਖਰਚਾ ਹੋ ਗਿਆ।
ਕੋਈ ਗੱਲ ਨਹੀਂ,
ਕੀ ਲੈਣਾ ਹੁਣ? ਸ਼ਾਹੀ ਪਨੀਰ ਮਸਾਲਾ ਲੈਣ ਲੱਗੇ ਆਪਾਂ ਹੈ।
ਰਹਿਣ ਦੋ।
ਨਿਧੀ ਵਾਸਤੇ ਸ਼ੋਪਿੰਗ ਹੋਣ ਲੱਗੀ ਹੈ। ਟਿਫਨ ਲੈਣ ਲੱਗਿਆ ਨਹੀਂ ਹੈ। ਚਲੋ ਜੀ, ਕਾਫੀ ਜ਼ਿਆਦਾ ਵੈਰਾਈਟੀ ਹੈਗੀ ਆ। ਤੇ ਦੇਖੋ ਜੀ, ਬੋਟਲ ਹੀ ਬੋਟਲ।
ਕਿਤੇ ਵੀ ਜਾਓ, ਪਹਿਲਾਂ ਸਭ ਤੋਂ ਪਹਿਲਾਂ ਇਹ ਦਿਮਾਗ 'ਚ ਆਉਂਦਾ ਵੀ ਨਿਧੀ ਲਈ ਜੂਸ ਹੈਗੀ ਕੁਛ।
ਨਿਧੀ ਲਈ ਕੀ ਲੈਣਾ, ਸਹੀ ਗੱਲ ਆ, ਨਿਧੀ ਵਾਸਤੇ ਵੀ ਜ਼ਰੂਰ ਹੁੰਦਾ।
ਕਿਤੇ ਵੀ ਜਾਓ। ਚਲਿਏ,
ਹੋ ਗਿਆ ਪਸੰਦ? ਚਲੀਏ ਹੁਣ ਮੈਡਮ। ਰੱਖੋ ਇੱਥੇ ਆ, ਰੱਖੋ ਰੱਖੋ ਜਲਦੀ ਜਲਦੀ, ਉਹ ਟਾਈਮ ਹੋ ਗਿਆ ਅੱਗੇ।
ਚਲੋ ਬੇਟਾ।
ਚਲੋ ਜੀ, ਫਾਈਨਲੀ ਐਨੀ ਨੇ ਆਪਾਂ ਸ਼ੋਪਿੰਗ ਕਰ ਲਈ ਆ। ਆਹ ਦੇਖੋ ਜੀ, ਇਹਨਾਂ ਬੈਗ 'ਚ ਇਹਦਾ ਸਮਾਨ ਪਾ ਲਿਆ ਵਾ ਜੀ।
ਬੈਗ ਲੈਣ ਦਾ ਫਾਇਦਾ ਹੋ ਗਿਆ ਤੇ ਪਰਸ ਲੈਣ ਦੇ ਨਾਲ ਫਾਇਦਾ ਹੋ ਗਿਆ ਕਿ ਸਾਡੇ ਕੈਰੀ ਬੈਗ ਦੇ ਜਿਹੜੇ 15 ਰੁਪਏ ਸੀ ਨਾ, ਉਹ ਬਚ ਗਏ। ਤੇ
ਤੇ ਇਦਾਂ ਹੀ ਸਾਡਾ ਕਈ ਥਾਂ ਤੇ ਮਤਲਬ ਬਚਾਅ ਕਰਤਾ ਜੀ ਹੈ ਬੈਗ ਨੇ, ਮਤਲਬ ਕਈ ਬੈਗ ਸਮਾਨ ਚ ਜਿੰਨਾ ਵੀ ਸੀ।
ਕਈ ਥਾਵਾਂ ਤੇ ਸਮਾਨ ਜਿੰਨਾ ਸੀਗਾ ਨਾ, ਗੱਡੀ ਕਿੰਨੀ ਦੂਰ ਪਾਰਕਿੰਗ 'ਚ ਖੜੀ ਸੀਗੀ, ਅਸੀਂ ਕਿੰਨਾ ਹੀ ਦੂਰ ਆਏ ਪਾਰਕਿੰਗ 'ਚ ਤੇ ਤੁੰਨ ਤੁੰਨ ਕੇ ਮੈਂ ਬੈਗ ਦੇ ਵਿੱਚ ਸਾਰਾ ਸਮਾਨ ਭਰ ਲਿਆ। ਤੇ ਸਰਗਮ ਨੇ ਕੋਕ ਵੀ ਲੈ ਲਈ। ਹੁਣ ਚੱਲਦੇ ਘਰ ਨੂੰ।
ਤਾਂ ਹੁਣ ਚਲੀਏ, ਟਾਈਮ ਬਹੁਤ ਜ਼ਿਆਦਾ ਹੋ ਗਿਆ ਜੀ।
ਚਲੋ।